ਤੁਹਾਡਾ ਬਹੁਤ ਬਹੁਤ ਸਵਾਗਤ Amar shergill farmer channel ਤੇ। ਜਿਹੜੀ ਅੱਜ ਦੀ ਵੀਡੀਓ ਆ, ਆਪਾਂ ਤੁਹਾਨੂੰ ਦਿਖਾ ਰਹੇ ਆ ਰਾਮਪੁਰਾ ਫੂਲ ਦੀਆਂ ਤਸਵੀਰਾਂ। ਤੇ ਆ ਜਿਵੇਂ ਖੜਾ ਵੀ 7 ਲੱਖ ਦਾ ਝੋਟਾ, ਇਹ ਕਿਹੜੀ ਜਗ੍ਹਾ ਤੇ ਖੜਾ ਤੇ ਕਿਹੜੇ ਸੀਵਨ ਦਾ, ਤੁਹਾਨੂੰ ਇਹ ਵੀ ਦੱਸਾਂਗੇ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਬਾਈ ਜੀ, ਟੌਪ ਕੁਆਲਿਟੀ ਦੀਆਂ ਮੱਝਾਂ। ਤੇ ਆਹ ਦੇਖੋ ਤੁਸੀਂ, ਮੰਡੀ ਭਰੀ ਪਈ ਆ। ਤੇ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਗਾਵਾਂ ਵੀ ਦਿਖਾਵਾਂਗੇ, HF jersey, ਤੇ ਇਹਨਾਂ ਦੇ ਕੀ ਰੇਟ ਰਹਿਣ ਵਾਲੇ ਨੇ ਰਾਮਪੁਰਾ ਫੂਲ ਦੇ ਉੱਪਰ, ਮੰਦਾ ਜਾਂ ਮਹਿੰਗਾਈ ਆ, ਤੁਹਾਨੂੰ ਇਹ ਵੀ ਦੱਸਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਸਾਰਾ ਸਮਾਨ 150 ਦਾ ਆਇਆ ਵਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਕੀ ਹੈ ਜੀ ਆਪਣਾ?
ਨਾਮ ਹਨੀ ਪੰਡਤ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਆਪਣੇ ਪਿੰਡ ਲਵੇ ਜ਼ਿਲ੍ਹਾ ਸ਼ਹਿਰ ਕਿਹੜਾ ਪੈਂਦਾ?
ਬਰਨਾਲਾ ਪੈਂਦਾ ਜੀ, ਕੋਲੇ ਹੜਿਆ ਕੋਲੇ ਪੈਂਦਾ।
ਠੀਕ ਹੈ ਜੀ। ਅੱਜ ਕਿਆ ਪਸ਼ੂ ਲੈ ਕੇ ਆਏ ਹੋ?
ਦੋ ਝੋਟੀਆਂ ਲੈ ਕੇ ਆਏ ਜੀ।
ਠੀਕ ਹੈ, ਦੋਨੇ ਚੰਗੀਆਂ ਨੇ।
ਜਮਾ ਪਹਿਲਣਾ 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 ਝੋਟੀਆਂ ਨੇ।
ਹਾਂਜੀ, ਮੈਨੂੰ ਉੱਥੇ ਦਿਖ ਗਿਆ ਸੀ ਨਾ।
ਹਾਂ ਜੀ।
ਤੇ ਜਿਹੜੀ ਆਹ ਸਾਹਮਣੇ ਝੋਟੀ ਖੜੀ ਆ, ਇੱਧਰ ਆਓ।
ਹਾਂ ਜੀ।
ਇਹਦਾ ਸੂਆ ਕਿਵੇਂ?
ਸੂਆ ਪਹਿਲਾ ਜੀ।
ਪਹਿਲਾ ਸੂਆ।
ਹਾਂਜੀ।
ਅੱਜ ਕਿੰਨੇ ਦਿਨ ਹੋਏ ਸੂਈ ਨੂੰ?
ਅੱਜ 11 ਦਿਨ ਹੋ ਗਈ ਸੂਈ ਨੂੰ।
ਦੰਦ ਕਿੰਨੇ ਆਏ?
ਚਾਰ ਦੰਦ ਹੈ ਜੀ ਇਹ।
ਅੱਛਾ, ਕਿੰਨਾ ਦੁੱਧ ਤਿਆਰ ਆ?
ਦੁੱਧ ਹੁਣ ਹੋਊ ਜੀ 13 ਕਿਲੋ ਦੁੱਧ ਤਿਆਰ।
13 ਕਿਲੋ।
ਹਾਂਜੀ।
ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਕੱਟੀ ਹੈ।
ਇਹਦੇ ਮਗਰ ਕੱਟੀ ਆ।
ਕੱਟਾ ਕੱਟਾ ਹੀ ਇਹਦੇ ਮਗਰ।
ਤੋਰਿਓ ਮਾੜਾ ਇੱਧਰ ਨੂੰ। ਇਹਦਾ ਮੁੱਲ ਕੀ ਕਰਦੇ ਹੋ ਝੋਟੀ ਦਾ ਜੀ?
ਇਹਦਾ ਮੁੱਲ 260 ਕਰਦੇ ਆ ਜੀ।
ਅੱਛਾ, ਕਿੱਥੇ ਤੱਕ ਛੱਡ ਦੋਗੇ ਵੀਰੇ?
ਇਹ 230 ਦੀ ਦੇ ਦੇਂਗੇ।
230 ਦੀ ਛੱਡ ਦੋਗੇ?
ਹਾਂ ਜੀ।
ਠੀਕ ਹੈ ਜੀ। ਤਾਰ ਤੂੰ ਰੋਕਿਆ ਹਣ?
ਜਮਾ 100 ਦੀ 100, ਬੱਚਾ ਛੱਡ ਨਾ ਛੱਡ ਆਈ ਵਜ੍ਹਾ ਚ।
ਬੰਦ ਹੋ ਇਹਨੂੰ, ਬੰਦ ਹੋ, ਇੱਧਰ ਆ ਜਾਓ, ਇਹਨੂੰ ਤੋਰਿਓ।
ਇਹ ਹਜੇ ਦੋ ਦੋ ਦੰਦ ਆ, ਪਹਿਲਾ ਸੂਆ।
ਤੋਰੋ ਜੀ। ਮੋੜ ਲਿਓ ਜੀ। ਇਹ ਕਹਿ ਦੰਦ ਹੋ ਗਈ?
ਇਹ ਦੋ ਦੰਦ ਆ ਜੀ, ਚਾਰ ਦੰਦ ਚੱਕਦੀ ਹੈ ਹਜੇ।
ਅੱਛਾ, ਚੱਕਦੀ ਹੈ ਜੀ।
ਉਹ ਚਾਰ ਪੂਰੇ ਹੋ ਗਈ। ਇਹ ਇਹਦੇ ਮਗਰ ਕੱਟੀ ਹੈ।
ਇਹਦੇ ਮਗਰ ਕੀ ਹੈ ਜੀ? ਇਹਦੇ ਮਗਰ ਕੱਟੀ ਆ।
ਉਹਦੇ ਮਗਰ ਕੱਟਾ, ਇਹਦੇ ਮਗਰ ਕੱਟੀ ਹੈ।
ਠੀਕ ਹੈ ਜੀ। ਤੇ ਇਹ ਦੁੱਧ ਕਿੰਨਾ ਦੇ ਰਹੀ ਆ?
ਇਹ ਹੁਣ 13 ਕਿਲੋ ਤੇ ਚੱਲ ਰਹੀ ਹੈ ਬੋਲੇ ਤੇ ਜੀ।
13 ਚੱਲ ਰਹੀ ਹੈ ਜੀ।
ਹਾਂ ਜੀ।
ਤੇ ਵਧੂਗੀ ਹੁਣ?
15 ਕਿਲੋ ਦੁੱਧ ਦੀ ਦੋਨਾਂ ਦੀ ਮਈਆਂ ਥਾਲ ਤੇ ਲੈ ਜਾਣਾ ਜੀ।
ਇਹ ਕਿੱਥੇ ਦਾ ਮਾਲ ਹੈ ਜੀ?
ਇਹ ਧੌਲੇ ਦਾ ਹੀ, ਹਰਿਆਣੇ ਦਾ ਮਾਲ ਹੈ ਸਾਹ ਜ਼ਿਲ੍ਹੇ ਦਾ।
ਹਰਿਆਣੇ ਤੋਂ ਲਿਆਂਦੀ ਹੈ ਜੀ।
ਹਾਂ ਜੀ।
ਤੁਸੀਂ ਬੰਦ ਹੋ ਇੱਕ ਮਿੰਟ ਪਹਿਲਾਂ, ਬੰਦ ਹੋ, ਬੰਦ ਹੋ। ਤੇ ਨੁਕਸ ਵਗੈਰਾ ਦੀ ਗਾਰੰਟੀ ਹੈ ਆਪਣੀ ਸਾਰੀ?
ਸਾਰੇ ਭਾਰ ਕੱਪੇ ਦੀ, ਥਣਾ ਭੂਰ ਸਿੱਟੇ ਦੀ ਆਪਣੀ ਗਾਰੰਟੀ ਹੈ ਜੀ।
ਆਪਾਂ ਹਰਿਆਣੇ ਤੇ ਲਿਆਉਂਦੇ ਮਾਲ ਹੈ ਜੀ।
ਹਾਂ ਜੀ ਹਾਂ।
ਅੱਛਾ, ਮੱਝਾਂ ਦਾ ਮੰਦਾ ਜਾਂ ਕਿਵੇਂ ਗਈ ਆ ਹੁਣ?
ਬਸ ਲੋਟ ਹੈ ਜੀ, ਜਿਹੜਾ ਕੰਮ ਵਿਕਦੀ ਆ ਉਹਦਾ ਤੇਜ਼ ਹੈ, ਜਿਹਦੀ ਵਿਕਦੀ ਨਹੀਂ ਉਹਦਾ ਮੰਦਾ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
7681949842।
ਇੱਕ ਵਾਰੀ ਹੋਰ ਬੋਲ ਦਿਓ ਜੀ।
7681949842।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਰਸ਼ਪਾਲ ਸਿੰਘ ਜੀ, ਮੰਡਿਆਲੇ ਤੋਂ।
ਪਿੰਡ ਕਿਹੜਾ ਜੀ?
ਬਾਦਸ਼ਾਹਪੁਰ, ਸੰਗਰੂਰ ਜ਼ਿਲ੍ਹਾ।
ਜ਼ਿਲ੍ਹਾ ਕਿਹੜਾ ਆਪਾਂ ਨੂੰ ਲਵੇ, ਸ਼ਹਿਰ ਕਿਹੜਾ ਪੈਂਦਾ ਜੀ?
ਸੰਗਰੂਰ।
ਸੰਗਰੂਰ ਪੈਂਦਾ ਜੀ। ਠੀਕ ਹੈ ਜੀ। ਤੇ ਆਹ ਮੱਝ ਦਾ ਸੂਆ ਕਿੰਨਾ?
ਦੂਜਾ ਸੂਆ ਜੀ।
ਦੂਜਾ ਸੂਆ। ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹਫ਼ਤੇ ਦਾ ਸੂਆ, ਮਗਰ ਕੱਟੀ ਆ।
ਮਗਰ ਕੱਟੀ ਆ। ਤੇ ਦੁੱਧ?
ਦੁੱਧ 15 ਕਿਲੋ ਤੋਂ ਚੱਲੀ ਆ, 16 17 ਤੇ ਚਲੀ ਗਈ।
16 17 ਚਲੀ ਗਈ।
ਹਾਂ, ਪੂਰਾ ਬੰਦਾ ਚੋ ਕੇ ਲੈ ਜਾਵੇ।
ਠੀਕ ਆ। ਤੇ ਇਹਦਾ ਮੁੱਲ ਕੀ ਕਰੋਗੇ?
2.20 ਕਰਦੇ ਆ ਮੁੱਲ।
2.20 ਕਰ ਦਿਓ। ਕਿੱਥੇ ਤੱਕ ਛੱਡੋਗੇ?
ਉਹ ਜਾਇਜ਼ ਆ, ਬੰਦਾ ਲਾਊ ਕੋਈ ਜਾਇਜ਼ ਕਰਕੇ ਛੱਡ ਦਾਂਗੇ।
ਆਪਣੇ ਘਰ ਦੀ ਹੈ ਕਿ ਗਾਂ ਖਰੀਦੀ ਹੋਈ ਆਪਾਂ ਨੇ ਜੀ?
ਖਰੀਦੀ ਹੋਈ ਆ, ਵੇਚਣ ਵਾਸਤੇ ਲੈ ਕੇ।
ਅੱਛਾ, ਖਰੀਦੀ ਹੋਈ ਹੈ ਜੀ ਗਾਂ। ਤੇ ਮਗਰ ਕੱਟਾ?
ਕੱਟੀ ਆ, ਕੱਟੀ, ਵਧੀਆ ਟੀਕਾ ਭਰਾਇਆ ਹੋਇਆ ਹਰਿਆਣੇ ਦਾ।
ਅੱਛਾ ਜੀ। ਤੇ ਦੇਣ ਲੈਣ ਵਾਲੀ ਗੱਲ ਕਿੱਥੇ ਤੱਕ ਛੱਡ ਦੋਗੇ ਸਹੀ ਸਹੀ?
ਦੇਣ ਲੈਣ 2 ਲੱਖ ਦੀ ਛੱਡ ਦਾਂਗੇ।
ਛੱਡ ਦੋਗੇ 2 ਲੱਖ ਦੀ। ਤੇ ਮੋਬਾਈਲ ਨੰਬਰ ਬੋਲਿਓ ਆਪਣਾ।
99147 61272।
ਇੱਕ ਵਾਰੀ ਹੋਰ ਬੋਲੋ ਜੀ।
99147 61272।
ਠੀਕ ਹੈ ਜੀ। ਤੋਰਿਓ ਜੀ ਮੱਝ ਨੂੰ।
ਖੋਲ ਦੇ। ਹਾਂ, ਲੇਵੇ ਦੀ ਬਣਾਈ ਮਾੜੀ ਵੀਡੀਓ ਚੰਗੀ ਤਰ੍ਹਾਂ ਸਾਈਡ ਤੋਂ ਮਗਰੋਂ।
ਨੁਕਸ ਬਾਰੇ ਗਾਰੰਟੀ ਆਪਣੀ ਪੂਰੀ?
ਕੋਈ ਕੁਛ ਸਭ ਓਕੇ ਰਿਪੋਰਟ।
ਓਕੇ ਜੀ।
ਵੱਡੀ ਬਹੁਤ ਆ ਮੱਝ, ਹਰਿਆਣੇ ਦੀ ਆ, ਬੰਦਿਆਂ ਨੇ ਜਿਨ੍ਹਾਂ ਨੇ ਲਿਆਂਦੀ ਸੀ।
ਹਰਿਆਣੇ ਦੀ ਹੈ ਜੀ।
ਕੱਟੀ ਆ ਮਗਰ, ਵਧੀਆ ਟੀਕਾ ਭਰਿਆ।
ਲਓ ਜੀ, ਹਰਿਆਣੇ ਦੀ ਝੋਟੀ ਆ ਤੇ ਮਗਰ ਕੱਟੀ ਆ, ਵਧੀਆ ਸੀਮਨ ਭਰਿਆ ਹੋਇਆ ਟੀਕਾ।
ਨੀਵੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਕਾਤਰੋਂ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈਂਦਾ ਜੀ।
ਸੰਗਰੂਰ। ਲਵੇ ਸ਼ਹਿਰ ਕਿਹੜਾ ਪੈਂਦਾ ਪਿੰਡ ਦੇ ਆਪਣੇ?
ਧੂਰੀ ਵੀ ਪੈ ਜਾਂਦਾ, ਸਿਰਪੁਰ ਵੀ ਪੈ ਜਾਂਦਾ ਜੀ। ਸਿਰਪੁਰ ਦੇ ਨਾਲ ਆਗਾ।
ਅੱਛਾ ਜੀ, ਠੀਕ ਆ। ਇਹ ਮੱਝ ਆਪਣੇ ਘਰ ਦੀ ਹੈ ਜਾਂ ਕਿ ਖਰੀਦੀ ਹੋਈ ਆ?
ਇਹ ਮੱਝ ਘਰ ਦੀ ਹੈ ਜੀ, ਆਪਣੇ ਤੀਜੇ ਸੂਏ ਸੂਈ ਹੈਗੀ।
ਤੀਜੇ ਸੂਏ ਸੂਗੀ।
ਹਾਂਜੀ।
ਅੱਛਾ, ਤੇ ਅੱਜ ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ 6 ਤਰੀਕ ਦੀ ਸੂਈ ਹੈਗੀ, ਤਕਰੀਬਨ 20-25 ਦਿਨ ਹੋ ਗਏ।
20-25 ਦਿਨ।
ਹਾਂਜੀ।
ਮਗਰ ਬੱਚੇ ਕੱਟਾ ਕੱਟੀ ਆ?
ਕੱਟਾ ਹੀ 14 70 ਦਾ।
ਮਗਰ ਕੱਟਾ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਆ?
ਦੁੱਧ 14 14.5 ਕਿਲੋ ਤਿਆਰ ਆ ਜੀ ਹੁਣ ਕੰਡੇ ਦਾ।
14.5 ਤਿਆਰ ਆ।
ਹਾਂਜੀ।
ਵਧੂ
ਦੁੱਧ ਹਲੇ ਦਾ ਵਧਣਾ ਜੀ, ਹਲੇ ਦਾ ਮੈਂ ਖਾਣ ਪੀਣ ਨਹੀਂ ਲੱਗੀ ਮਾਰ ਕੇ ਪੂਰਾ।
ਅੱਛਾ, ਖਾਣ ਪੀਣ ਜਦੋਂ ਡੰਗਰ ਸੂੰਦਾ ਨਾ ਕਈ ਗਲੀ ਲੇਟ ਖਾਣ ਲੱਗਦਾ।
ਹਾਂਜੀ ਹਾਂਜੀ, ਤਕਰੀਬਨ 40 ਦਿਨਾਂ ਤੱਕ ਦੁੱਧ ਵਧਣ ਦੀ ਆਸ ਹੁੰਦੀ ਹੈ ਜੀ।
ਹਾਂ ਜੀ ਹਾਂ। ਤੇ ਮੁੱਲ ਕੀ ਕਰਦੇ ਵੀਰੇ ਇਹਦਾ?
ਮੁੱਲ ਕਰਦੇ ਆ 2.5 ਜੀ, 2.10 ਦੀ ਦੇ ਦਾਂਗੇ।
ਹੋਰ ਘੱਟ ਹੋ ਜੂ?
ਹੋਰ ਤਾਂ ਦੇਖੋ ਕੀ ਘੱਟ ਹੋਊਗਾ ਜੀ, ਵਧੀਆ ਮੈਸ਼ ਹੈ, ਦੁੱਧ ਵੀ 15 ਪਲੱਸ ਚੱਲੂਗੀ।
ਨੁਕਸ ਵੱਲੋਂ ਗਾਰੰਟੀ ਆਪਣੀ ਸਾਰੀ?
ਜਮਾ ਧਾਰ ਧੂਰ ਪੋਲਿਆ, ਕੋਈ ਨੁਕਸ ਨਹੀਂ ਹੈਗਾ ਜੀ, ਜਿਵੇਂ ਮਰਜ਼ੀ ਜਵਾਬ ਖੁੱਲੀ ਫਿਰੇ, ਖੀਲ ਠੰਡੀਆਂ, ਚਾਹੇ ਬੱਚੇ ਤੋਂ ਬਿਨਾਂ ਚਲੋ, ਕੱਲੀ ਧਾਰ ਤੇ ਚਲੋ।
ਅੱਛਾ, ਮੱਝਾਂ ਤਾਂ ਮੰਦਾ ਚੱਲਦਾ ਕਿ ਹੁਣ ਮਹਿੰਗਾਈ ਆ, ਕਿਵੇਂ ਆ?
ਹੁਣ ਤਾਂ ਜੀ ਦੇਖੋ ਸਾਨੂੰ ਤੇਜ਼ ਲੱਗਦਾ ਕੰਮ ਪਹਿਲਾਂ ਨਾਲੋਂ।
ਤੇਜ਼ੀ ਆਈ ਹੁਣ।
ਹਾਂਜੀ।
ਠੀਕ ਆ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਵੀਰੇ।
97811 99774।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
97811 99774।
99774।
ਹਾਂਜੀ।
ਤੇ ਇੱਕੇ ਬੱਸੂ ਲੈ ਕੇ ਆਓ?
ਇੱਕੋ ਹੀ ਹੈ ਹਾਂ ਜੀ, ਆਪਣੇ ਘਰ ਦਾ ਹੀ ਮਾਲਾ ਹੈ।
ਠੀਕ ਆ ਜੀ। ਤੇ ਤੋਰਿਓ ਜੀ।
ਪੱਕੀ ਮਾੜਾ।
ਮੋੜੋ ਜੀ।
ਦੇਖੀ ਸਰਪੰਚ।
ਕੀ ਨਾਮ ਆ ਵੀਰੇ ਆਪਣਾ?
ਲਖਵਿੰਦਰ ਸਿੰਘ ਵੀਰੇ।
ਪਿੰਡ ਕਿਹੜਾ ਜੀ?
ਸੇਵੇ ਵਾਲਾ ਜੀ, ਗੌਂਟੀ ਖੁਰਦ।
ਜ਼ਿਲ੍ਹਾ ਕਿਹੜਾ ਪੈਂਦਾ?
ਫਰੀਦਕੋਟ ਜੀ।
ਲਵੇ ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ?
ਫਰੀਦਕੋਟ ਜੀ।
ਫਰੀਦਕੋਟ ਸ਼ਹਿਰ ਪੈਂਦਾ।
ਹਾਂਜੀ।
ਠੀਕ ਆ। ਤੇ ਆ ਮੱਝ ਆਪਣੀ ਆ?
ਹਾਂਜੀ।
ਸੂਆ ਕਿਵੇਂ ਦਾ?
ਪਹਿਲਾ ਸੂਏ ਜੀ।
ਕਾਹ ਦੰਦ ਹੋ ਗਈ?
ਤੇ ਦੋ ਹੈ ਜੀ।
ਦੋ ਦੰਦ ਹੋ ਗਈ।
ਹਾਂਜੀ।
ਤੇ ਹਾਈਟ ਵਗੈਰਾ ਨੂੰ ਦੇਖ ਕੇ ਲੱਗਦੇ ਨੇ ਦੋ ਦੰਦ ਹਨਾ। ਹਾਈਟ ਵਗੈਰਾ ਉੱਚੀ, ਲੰਬਾਈ ਬਹੁਤ ਆ ਨਾ।
ਹਾਂਜੀ। ਹਾਂਜੀ।
ਤੇ ਕਾਹ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਇਹਨਾਂ ਨੂੰ 10 ਕੁ ਦਿਨ ਹੋ ਗਏ ਜੀ।
10 ਦਿਨ ਹੋ ਗਏ।
ਹਾਂਜੀ।
ਤੇ ਕਿੰਨੀ ਬੌਲੀ ਤਿਆਰ ਆ?
14 ਕਿਲੋ ਜੀ।
14 ਕਿਲੋ ਤਿਆਰ ਆ।
ਹਾਂਜੀ।
ਵਧੂ ਹੋਰ ਮਾੜਾ ਮੋਟਾ?
ਹਾਂਜੀ, ਪੂਰਾ ਜੀ।
ਠੀਕ ਆ। ਇਹਦੇ ਮਾਰ ਕੱਟਾ ਜਾਂ ਕੱਟੀ ਆ?
ਕੱਟੀ ਹੈ ਜੀ।
ਇਹਦੇ ਮਾਰ ਕੱਟੀ ਆ।
ਹਾਂਜੀ।
ਤੇ ਨੁਕਸ ਵਗੈਰਾ ਦੀ?
ਕੋਈ ਨੁਕਸ ਨਹੀਂ ਵੀਰੇ ਇਹਦੇ 'ਚ।
ਧਾਰ ਧੂਰ ਜ਼ਿਆਦਾ ਕੜੀ ਤਾਂ ਨਹੀਂ?
ਨਾ ਨਾ, ਜਮਾਂ ਬੋਲੀ ਐਨ।
ਬੋਲੀ ਆਣਾ, ਚਾਹੇ ਚਵਾਈ ਕਰਕੇ ਲਿਆ ਸਕਦੇ ਨੇ।
ਹਾਂ ਹਾਂ ਵੀਰੇ, ਫੁੱਲ ਗਾਰੰਟੀ ਆ ਪੂਰੀ ਆਪਣੀ।
ਠੀਕ ਆ। ਤੇ ਮੁੱਲ ਕੀ ਕਰਦੇ ਉਹਦਾ?
ਮੁੱਲ ਵੀਰੇ 2 ਲੱਖ।
2 ਲੱਖ। ਕਿੱਥੇ ਤੱਕ ਛੱਡ ਦੋਗੇ?
ਹਾਂਜੀ। 180 ਉੱਸੀ ਵੀਰੇ ਬਸ ਇੱਥੋਂ।
180 ਛੱਡ ਦੋਗੇ?
ਹਾਂਜੀ।
ਹੋਰ ਘੱਟ ਹੋ ਜੂ?
ਹਾਂਜੀ।
ਡੇਢ ਦੀ ਚੱਲੂ?
ਡੇਢ ਦੀ ਨਹੀਂ ਵੀਰੇ।
ਘੱਟ ਆ, 60 ਦੀ।
ਨਹੀਂ, 180 ਤੱਕ ਬਾਈ, ਇੱਥੋਂ ਮਾਨ ਤੁਹਾਨੂੰ ਕਰ।
180। ਤੇ ਮੋਬਾਈਲ ਨੰਬਰ ਬੋਲੋ ਆਪਣਾ।
76968 25206।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
76968 25206।
ਠੀਕ ਆ ਜੀ। ਤੋਰੇ ਮੱਝ ਨੂੰ।
ਹੈ। ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਗੁਰਤੇਜ ਸਿੰਘ ਜੀ।
ਪਿੰਡ ਕਿਹੜਾ ਜੀ?
ਕਮਾਲੂ ਸੋਇਆ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਬਠਿੰਡਾ ਜੀ।
ਲਵੇ ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ ਜੀ?
ਮੌੜ ਮੰਡੀ ਜੀ।
ਮੌੜ ਮੰਡੀ ਜੀ। ਤੇ ਆ ਮੱਝ ਆਪਣੇ ਘਰ ਦੀ ਹੈ, ਖਰੀਦੀ ਹੋਈ ਜੀ?
ਘਰ ਦੀ ਹੈ ਜੀ।
ਘਰ ਦੀ ਝੋਟੀ ਹੈ ਜੀ। ਸੂਆ ਕਿਵੇਂ ਜੀ ਇਹਦਾ?
ਇਹ ਚੌਥਾ ਹੈ ਜੀ।
ਚੌਥਾ ਸੂਆ। ਅੱਜ ਕਾਹ ਦਿਨ ਹੋ ਗਏ ਸੂਈ ਨੂੰ?
ਤੀਜਾ ਦਿਨ ਹੈ ਜੀ।
ਠੀਕ ਹੈ ਜੀ। ਤੇ ਮਗਰ ਕੱਟਾ ਕਿ ਬੱਚਾ, ਕੱਟਾ ਕੱਟੀ ਆ?
ਕੱਟਾ ਕੱਟਾ ਕੱਟਾ।
ਮਗਰ ਕੱਟਾ ਜੀ। ਤੇ ਕਿੰਨਾ ਦੁੱਧ ਤਿਆਰ ਆ?
12 ਲੀਟਰ ਜੀ।
12 ਲੀਟਰ ਵਧੂ?
ਵਧੂਗੀ 14 ਦੀ ਜਾਊ।
14 ਦੇ ਵਗ ਜੂ ਜੀ। ਤੇ ਮੁੱਲ ਕੀ ਕਰਦੇ ਹੋ ਉਹਦਾ?
1.5 ਲੱਖ ਜੀ।
1.5 ਲੱਖ। ਕਿੱਥੇ ਤੱਕ ਛੱਡ ਦੋਗੇ ਜੀ?
ਛੱਡਦੇ ਆ 45 ਤੱਕ, 40, 40 45 ਤੱਕ।
45 ਤੱਕ ਛੱਡ ਦੋਗੇ? ਹੋਰ ਉਹ ਵੀ ਘੱਟ?
ਹੋਰ ਵੀ ਹੋ ਜੂਗੀ।
ਨੁਕਸ ਤਾਂ ਨਹੀਂ ਕੋਈ? ਗਾਰੰਟੀ ਆਪਣੀ?
ਕੋਈ ਗਰੰਟੀ ਹੈ।
ਠੀਕ ਆ। ਤੇ ਮੋਬਾਈਲ ਨੰਬਰ ਬੋਲਿਓ ਆਪਣਾ।
99152 31563।
ਇੱਕ ਵਾਰੀ ਹੋਰ ਬੋਲ ਦਿਓ ਜੀ।
99152 31563।
ਠੀਕ ਆ ਜੀ, ਤੋਰਿਓ ਮੱਝ ਨੂੰ ਜੀ। ਮੋੜ ਲਓ ਜੀ।
ਮੈਂ ਮੇਲ ਹਾਂ ਨਾ ਨਾ, ਇਹ ਆਪਣੇ ਆਪ ਕਾ ਰੂਹ ਹੈ।
ਲਓ ਜੀ, ਸਾਹਮਣੇ ਬੈੜੀ ਖੜੀ ਆ ਸਾਹੀਵਾਲ, ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ ਵੀ ਕੀ ਮੁੱਲ ਕਰਦੇ ਨੇ।
85।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੱਸੀ ਹੈ ਵੀਰੇ।
ਪਿੰਡ ਕਿਹੜਾ ਜੀ?
ਰੂੜੇ ਦੇ ਖੁਰਦ।
ਜ਼ਿਲ੍ਹਾ ਕਿਹੜਾ ਪੈਂਦਾ?
ਬਰਨਾਲਾ ਜੀ।
ਲੈ ਬਾਈ, ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ ਜੀ?
ਬਰਨਾਲਾ ਤਪਾ ਜੀ।
ਬਰਨਾਲਾ ਤਪਾ ਜੀ।
ਹਾਂ ਜੀ।
ਤੇ ਸੂਆ ਕੰਮ ਆ ਜੀ ਸਾਹੀਵਾਲ ਦਾ?
ਇਹ ਦੂਜਾ ਸੂਆ ਬੈਠ ਹੈ ਵੀਰੇ।
ਦੂਜਾ ਸੂਆ ਜੀ।
ਹਾਂ ਜੀ।
ਅੱਜ ਕਹਿ ਦਿਨ ਉਹ ਸੂਈ ਨੂੰ ਜੀ?
ਸੂਈ ਨੂੰ ਅੱਜ 17 ਦਿਨ ਵੀਰੇ।
17 ਦਿਨ ਜੀ। ਇਹਦੇ ਮਾਰ ਬੱਚਾ ਕੇ ਬੱਚੀ ਆ?
ਹਾਂ ਜੀ। ਬੱਸੀ ਹੈ ਵੀਰੇ।
ਬੱਚੀ ਆ। ਤੇ ਦੁੱਧ ਵੀਰੇ?
ਦੁੱਧ ਹੁਣ ਹੈਗਾ ਵੀਰੇ 16 17 ਕਿਲੋ।
16 17 ਕਿਲੋ।
ਹਾਂ, ਜਮਾ ਐਂਡ।
ਐਂਡਾ ਵਧੂਗਾ ਬਸ?
ਨਹੀਂ ਵੀਰੇ, ਵੱਧ ਗਈ ਹੁਣ, ਕਿਹੜੇ ਵਧਣੀ ਸੀ 16 17 ਨੇ।
16 17 ਕਿਲੋ। ਤੇ ਮੁੱਲ ਕੀ ਕਰਦੇ ਹੋ?
ਮੱਲੇ ਦਾ 85,000 ਕਰਦੇ ਵੀਰੇ।
85,000।
ਹਾਂ, ਦੇਣ ਲੈਣ ਵਾਲੀ ਕੋਈ ਨਾ, ਮੌਕੇ ਤੇ ਕਰ ਲਾਂਗੇ ਵੀਰੇ।
ਦੇਣ ਲੈਣ ਵਾਲੀ ਗੱਲ? ਮਾਨਤਾਨ ਹੋ ਜੂ?
ਕਰ ਦਿਆਂਗੇ।
65,000 ਚੱਲੂ?
ਨਹੀਂ ਵੀਰੇ, ਵੱਧ।
ਘੱਟ? 70 ਤੋਂ ਉੱਪਰ ਉੱਪਰ ਚੱਲੂ ਹੈ।
ਹਾਂ,
ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
86997 62393।
ਹਾਂ ਜੀ। ਠੀਕ ਆ। ਚੋਕੇ ਦੇਖ ਲਈ?
ਕਿਵੇਂ ਮਰਜੀ ਜਮਾ ਠੰਡੀ ਸੀ।
ਠੰਡੀ ਆ? ਨੁਕਸ ਵਗੈਰਾ ਗਾਰੰਟੀ ਆ?
ਮੈਂ ਚੌਕੇ ਲੈ ਕੇ ਜਾ ਵੀਰੇ ਆਪਣੇ ਘਰੇ ਆ ਕੇ।
ਠੀਕ ਆ ਜੀ। ਤੇ ਤੋਰੇ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿੰਦੇ ਪਹਿਲਾਂ ਜੀ।
ਤੋਰ ਦੇ 86997 62393।
ਇੱਕ ਵਾਰੀ ਹੋਰ ਬੋਲ ਦਿਓ ਜੀ।
86997 62393।
ਠੀਕ ਆ ਜੀ, ਖੋਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਸੁਖਦੀਪ ਸਿੰਘ ਬਾਈ।
ਪਿੰਡ ਕਿਹੜਾ ਜੀ?
ਆਕਲੀ ਹੈ ਜੀ।
ਜ਼ਿਲ੍ਹਾ ਕਿਹੜਾ ਜੀ?
ਮਾਨਸਾ ਪੈ ਜਾਂਦਾ ਜੀ।
ਮਾਨਸਾ ਜੀ।
ਹਾਂਜੀ ਹਾਂ।
ਆਪਣੇ ਪਿੰਡ ਦਾ ਸ਼ਹਿਰ ਕਿਹੜਾ ਪੈਂਦਾ ਜੀ?
ਮਾਨਸਾ ਸ਼ਹਿਰ ਬਾਈ।
ਅੱਛਾ, ਮਾਨਸਾ ਸ਼ਹਿਰ ਪੈਂਦਾ।
ਹਾਂ ਹਾਂ।
ਤੇ ਅੱਜ ਦੋ ਪਸ਼ੂ ਲੈ ਕੇ ਆਏ ਹੋ?
ਹਾਂ ਬਈ, ਇਹ ਦੋ ਗਾਈਆਂ ਨੇ।
ਅੱਛਾ, ਤੇ ਆਹ ਚੱਪ ਦਾ ਸੂਆ ਕਿਵੇਂ?
ਹਾਂ, ਇਹ ਪਹਿਲਣਾ ਬਾਈ।
ਪਹਿਲਣ ਆਈ।
ਪਹਿਲਣਾ ਹਾਂ।
ਤੇ ਕੱਦ ਕਾਠ ਵਗੈਰਾ ਦੇਖ ਕੇ ਲੱਗਦਾ ਨਹੀਂਗਾ ਹਨਾ?
ਮਾ ਬਾਈ ਦੋ ਦੰਦ ਹੀ ਆ ਜੀ।
ਦੋ ਦੰਦੇ ਆ ਜੀ।
ਹਾਂ
ਵੈਸੇ ਯਕੀਨ ਨਹੀਂ ਆਉਂਦਾ ਦੇਖ ਕੇ ਹਨਾ, ਜਿਵੇਂ ਜਿਹੜੇ ਹਿਸਾਬ ਨਾਲ ਹਾਈਟ ਵਗੈਰਾ ਇਹਦੇ ਲਵੇ ਹੋਏ ਮਾੜਾ ਜਿਹਾ।
ਹਾਂ, ਮਗਰ ਬੱਸੀ 8 ਦਿਨਾਂ ਦੀ ਹੋਈ ਹੈ। 25 ਲੀਟਰ ਹੁਣ ਤਿਆਰ ਆ ਬਾਈ ਇਹਦੇ ਥੱਲੇ।
ਤੁਹਾਡੇ ਮੋਢਿਆਂ ਦੇ ਉੱਪਰ ਜਾ ਰਹੀ ਆ, ਕੰਨਾਂ ਲਵੇ ਜਾ ਰਹੀ ਆ।
ਹਾਂ ਹਾਂ ਬਾਈ ਹਾਂ।
ਤੇ ਅੱਜ ਕਿੰਨੇ ਦਿਨ ਹੋ ਸੂਈ ਨੇ ਇਹਨੂੰ?
8 ਦਿਨ ਹੋ ਗਏ ਬਾਈ।
8 ਦਿਨ।
ਹਾਂ, ਮਗਰ ਬੱਸੀ ਹੈ, ਬੱਸੀ ਹੈ, ਬੱਸੀ।
ਮਗਰ ਕੀ ਹੈ ਇਹਦੇ, ਬੱਚਾ ਕਿ ਬੱਚੀ? ਬੱਚੀ ਮਗਰ।
ਹਾਂ
ਤੇ ਕਿੰਨਾ ਤਿਆਰ ਆ ਦੁੱਧ?
ਹਾਂਜੀ, ਦੁੱਧ 25 ਲੀਟਰ ਤਿਆਰ ਆ ਬਾਈ ਹੁਣ।
ਕਿੰਨਾ ਦੁੱਧ ਤਿਆਰ ਆ? 25 ਲੀਟਰ।
ਹਾਂ ਹਾਂ ਬਾਈ, 30 32 ਦਾ ਦਿਓ ਦਿਓ।
ਵਧੂਗੀ ਹੋਰ? ਅੱਛਾ, ਤੇ ਥਣ ਥਣ ਚਵਾਈ ਚੂਈ ਕਿਵੇਂ ਆ?
ਹਾਂ, ਜਦੋਂ 8 ਦਿਨਾਂ ਦੇ ਮਹਾ ਬਾਲੀ ਚੰਗੀ ਚਵਾਈ ਆ ਬਾਈ, ਮਾ ਪੂਰੀ ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਉਹ ਕਰੀ ਚੱਲ।
ਠੰਡੀ ਆ ਪੂਰੀ ਆ? ਠੀਕ ਆ। ਇਹਦਾ ਮੁੱਲ ਕੀ ਕਰਦੇ ਹੋ?
ਮੁੱਲ 2 ਲੱਖ ਆ ਬਾਈ ਇਹਦਾ।
2 ਲੱਖ।
ਹਾਂ ਜੀ ਹਾਂ, ਕੋਈ ਨਾ ਦੇਖ ਕੇ ਛੱਡ ਦਾਂਗੇ ਬਾਈ ਜੇ ਹਿਸਾਬ ਨਾਲ ਕੋਈ।
ਕਿੱਥੇ ਤੱਕ ਛੱਡ ਦੋਗੇ ਵੀਰੇ? ਅੱਛਾ, ਦੇਣ ਲੈਣ।
ਹਾਂ
ਤੇ ਤੋਰੇ ਮਾੜਾ ਜਿਹਾ ਨੂੰ। ਲਓ ਜੀ, ਤੁਸੀਂ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਤੇ ਬਾਈ ਦੀ ਹਾਈਟ ਵੀ ਵਧੀਆ ਹੋਊਗੀ ਚੰਗੀ। ਤੇ ਤੁਸੀਂ ਦੇਖੋ, ਤੁਸੀਂ ਮਤਲਬ ਕੱਦ ਕਾਠ ਦੇਖੋ, ਕੋਈ ਕਹਿੰਦਾ ਨਹੀਂ ਹੋਊ ਵੀ ਦੋ ਦੰਦ ਹੋ ਪਹਿਲੇ ਸੂਏ।
ਆ ਜਾ,
ਮੋੜ ਲਿਓ।
ਦੇਖੀ ਦੇਖੀ ਮਾੜਾ ਦੇਖ।
ਇਹਨੂੰ ਕਾਹ ਦਿਨ ਸੂਈ ਨੂੰ ਜੀ?
ਇਹਨੂੰ ਵੀ 8 ਦਿਨ ਹੋ ਗਏ ਬਾਈ।
8 ਦਿਨ ਹੋ ਗਏ।
ਹਾਂ, ਇਹਦੇ ਮਾਰ ਬੱਸਾ ਬਾਈ।
ਤੇ ਇਹਦੇ ਮਗਰ ਕੀ ਆ? ਇਹਦੇ ਮਗਰ ਬੱਚਾ।
ਹਾਂ ਜੀ ਹਾਂ, ਦੁੱਧ ਦੇ ਕੋਈ 16 ਕਿਲੋ ਤਿਆਰ ਆ ਬਾਈ।
ਤੇ ਕਿੰਨਾ ਦੁੱਧ ਆ ਹੁਣ? 16 ਕਿਲੋ ਤਿਆਰ ਆ।
ਹਾਂ, ਇਹਦਾ 80,000 ਆ ਬਾਈ।
ਇਹਦਾ ਮੁੱਲ ਕੀ ਕਰਦੇ ਹੋ? 80,000।
ਹਾਂ, ਸੂਆ ਤੀਜਾ ਬਾਈ।
ਸੂਆ ਕਿਵੇਂ ਹੋਊ ਵੀਰੇ ਇਹਦਾ? ਤੀਜਾ ਸੂਆ। ਤੇ ਦੇਣ ਲੈਣ ਵਾਲੀ ਗੱਲ ਕਰੀਏ ਆਪਾਂ,
ਬਾਹਰ ਜਾਇਜ਼ ਹੀ ਮੰਗਿਆ ਬਾਈ।
ਜਾਇਜ਼, ਹੋਰ ਨਹੀਂ ਘੱਟ ਹੋਣਾ?
ਹਾਂ, ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋ ਜਾਂਦਾ ਬਾਈ ਬੰਦੇ ਦਾ।
ਠੀਕ ਆ। ਤੇ ਮੋਬਾਈਲ ਨੰਬਰ ਬੋਲੋ ਵੀਰੇ ਆਪਣਾ
ਮੋਬਾਈਲ 98785 74311 ਜੀ।
ਇੱਕ ਵਾਰ ਹੋਰ ਬੋਲ ਦਿਓ।
98785 74311।
ਠੀਕ ਆ ਜੀ। ਲਓ ਜੀ, ਸਾਹਮਣੇ ਇੱਕ ਝੋਟਾ ਖੜਾ ਪਿਓਰ ਮੋਹਰਾ ਦੇ ਵਿੱਚ, ਤੇ ਤੁਸੀਂ ਲੰਬਾਈ ਵਗੈਰਾ ਹਾਈਟ ਵਗੈਰਾ ਚੈੱਕ ਕਰੋ ਪਹਿਲਾਂ, ਤੇ ਵਧੀਆ ਡਬਲ ਆ ਇਹ। ਤੇ ਇਹਨਾਂ ਨਾਲ ਆਪਾਂ ਬਾਈ ਜੀ ਨਾਲ ਇਹਨਾਂ ਨਾਲ ਗੱਲਬਾਤ ਕਰਦੇ ਆਂ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਕੀ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਦਰਸ਼ਨ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਚੌਕੇ,
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ ਜੀ?
ਬਠਿੰਡਾ,
ਲਵੇ ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ ਜੀ?
ਰਾਮਪੁਰਾ ਹੀ ਪੈਂਦਾ ਜੀ।
ਰਾਮਪੁਰ ਹੀ ਪੈਂਦਾ ਜੀ।
ਤੇ ਇਹ ਕਿਹੜੇ ਸੀਮਨ ਦਾ ਜੀ?
ਇਹ 1470 10 ਦਾ।
1470 ਦਾ ਜੀ। ਠੀਕ ਆ ਜੀ। ਆਪਣੇ ਫਾਰਮ ਦਾ ਕੰਮ ਆ ਜਾਂ ਕਿ ਵੈਸੇ ਘਰ ਮੈਂ ਰੱਖੀ ਜਾਂਦੇ, ਘਰ ਦੀ ਪਾਲਿਆ ਹੈ ਜੀ ਆਪਣੇ?
ਉਹ ਹੈ ਘਰ ਹੀ ਮੈਂ ਸਰਕੀ ਆਪਦੀ। ਹਾਂ, ਘਰ ਦਾ।
ਤੇ ਕਿਹੜੇ ਸੀਮਨ ਦਾ ਦੱਸਿਆ ਜੀ ਇਹ?
14 70 10 ਦਾ।
14 70 10 ਦੇ।
70 10 ਦਾ।
ਸਰਕਾਰੀ ਹੈ ਕਿ ਪ੍ਰਾਈਵੇਟ ਹੈ ਜੀ?
ਸਰਕਾਰੀ।
ਸਰਕਾਰੀ ਜੀ। ਤੇ ਇਹਦੀ ਕਿੰਨੇ ਦੰਦ ਹੋ ਗਏ ਜੀ ਇਹ?
ਇਹ ਪੂਰੇ ਹੋ ਗਿਆ ਦੰਦ ਤਾਂ।
ਦੰਦ ਪੂਰੇ ਹੋ ਗਏ ਜੀ।
ਹਾਂ,
ਇਹਦਾ ਮੁੱਲ ਕੀ ਕਰਦੇ ਇਹਦਾ ਜੀ?
ਇਹਦਾ 7 ਲੱਖ ਰੁਪਈਆ ਜੀ।
7 ਲੱਖ ਕਰਦੇ ਜੀ। ਤੇ
ਇਹਦੀ ਮਾਂ ਨੇ ਦੁੱਧ ਕੱਢਿਆ ਮੇਲੇ ਤੇ 20 ਕਿਲੋ 700 ਗ੍ਰਾਮ ਧਨੌਲੇ ਤੇ 2023 ਚ।
ਕਿਹੜੇ ਮੇਲੇ ਤੇ ਕੁਛ ਪਤਾ ਜੀ? ਧਨੌਲੇ ਮੇਲੇ ਤੇ ਜੀ।
ਆਹ ਕਾਰਡ ਵੀ ਹੈਗਾ ਸਾਰਾ ਕੁਝ
ਠੀਕ ਆ ਜੀ। ਤੇ ਮੇਲਾ ਹਰੇਕ ਸਾਲ ਲੱਗਦਾ ਜੀ?
ਉੱਥੇ ਧਨੌਲੇ। ਹਾਂ ਜੀ, ਹਾਂ ਜੀ।
ਅੱਛਾ ਜੀ। ਇਹਨੂੰ ਤਾਂ ਨਹੀਂ ਕਿੱਥੇ ਲੈ ਕੇ ਗਏ ਮੇਲੇ ਤੇ?
ਨਹੀਂ, ਇਹਨੂੰ ਲੈ ਗਏ, ਇਹਨੂੰ ਇੱਕ ਅੱਧੀ ਵਾਰ ਲੈ ਗਏ।
ਤੁਹਾਨੂੰ ਪਾਉਣਾ ਚਾਹੀਦਾ ਜੀ, ਮੈਂ ਹਾਈਟ ਵਗੈਰਾ ਵਧੀਆ ਜੀ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲੋ ਜੀ।
94642 53164।
ਠੀਕ ਆ। ਤੇ ਦੇਣ ਵਾਲੀ ਗੱਲ ਕਿੱਥੇ ਤੱਕ ਛੱਡੋਗੇ ਇਹਨੂੰ?
ਬਸ ਮਾੜਾ ਮੋਟਾ ਘੱਟ ਹੀ ਕਰਾਂਗੇ, ਤੂੰ ਘੱਟ ਨਹੀਂ ਕਰਾਂਗੇ।
ਫਿਰ ਵੀ ਕਿੱਥੇ ਤੱਕ ਛੱਡ ਦੋਗੇ ਜੀ?
ਸਾਢੇ ਕੁ ਛੇ ਦਾ ਦੇ ਦਾਂਗੇ ਬਸ।
6.5 ਛੱਡ ਦੋਗੇ, ਇਸ ਤੋਂ ਵੱਧ ਨਹੀਂ ਹੋਣਾ ਮੰਨਦਾ।
ਹਾਂ, ਨਾ ਇਹ ਤੋਂ ਵੱਧ।
ਠੀਕ ਹੈ ਜੀ। ਤੋਰੋ ਜੀ, ਤੋਰੋ ਜੀ ਮਾੜਾ ਜਿਹਾ। ਮੋੜ ਲਓ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ।
ਕੀ ਨਾਮ ਹੈ ਜੀ ਆਪਣਾ?
ਅਮਨਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਭੁੱਚੋ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਲਵੇ ਸ਼ਹਿਰ ਕਿਹੜਾ ਪੈਂਦਾ ਆਪਾਂ ਨੂੰ ਜੀ?
ਬਠਿੰਡਾ ਜੀ, ਭੁੱਚੋ ਮੰਡੀ।
ਬਠਿੰਡੇ ਪੈਂਦਾ।
ਭੁੱਚੋ ਮੰਡੀ, ਹਾਂਜੀ ਹਾਂਜੀ।
ਠੀਕ ਆ, ਪੁੱਛੋ ਮੰਡੀ ਜੀ। ਤੇ ਆ ਮੱਝ ਦਾ ਸੂਆ ਕਿਵੇਂ?
ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ।
ਤੇ ਕੈ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਨੂੰ ਹੋ ਗਏ ਜੀ ਅੱਜ ਨੌਵਾਂ ਦਿਨ ਹੈ ਜੀ।
ਨੌਵਾਂ ਦਿਨ ਜੀ।
ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਤਿਆਰ ਆ?
ਦੁੱਧ ਜੀ ਵੀਰੇ ਗੱਪ ਮਰਾਉਣ ਦਾ ਕਿੰਨਾ ਮਰਜ਼ੀ ਮਰਵਾ, ਦੁੱਧ ਹੈਗਾ 13 ਤੋਂ ਬਾਰ ਬਾਰ।
13 ਤੋਂ ਪਾਰ।
ਹਾਂਜੀ।
ਕੁਛ ਵਧੂ?
ਵਧੂਗੀ ਵੀਰ ਜੀ, ਕਾਂ ਚੜੂਗਾ ਅਜੇ ਤਾਂ।
ਅੱਛਾ ਜੀ। ਤੇ ਨੁਕਸ ਵਗੈਰਾ ਦੀ ਗਾਰੰਟੀ ਆਪਣੀ?
ਨਾ ਨਾ ਵੀਰੇ, ਗਰੰਟੀ ਹੈ, ਫੁੱਲ ਗਰੰਟੀ ਹੈ ਵੀਰੇ।
ਸਾਰਾ ਓਕੇ ਆ, ਧਾਰ ਵਗੈਰਾ ਥਣ ਥਣ ਠੀਕ ਆ।
ਓਕੇ ਜਮਾ ਵੀਰੇ, ਓਕੇ ਜਮਾ ਵੀਰੇ, ਓਕੇ ਵੀਰੇ ਜਮਾ।
ਤੇ ਮੁੱਲ ਕਿੰਨਾ ਕਰੋਗੇ ਇਹਦਾ?
ਮੁੱਲ ਵੀਰੇ, ਮੁੱਲ ਤਾਂ 2.20 ਹੈ, ਦੋ ਦੀ ਛੱਡ ਦਿਆਂਗੇ।
ਹਾਂ ਜੀ। ਹੋਰ ਹੋ ਜੀ ਮਾਨ ਤਾਂ
ਹੋ ਜੂ ਵੀਰੇ, ਹੋ ਜੂ, ਮੌਕੇ ਤੇ ਹੋ ਜਾਂਦਾ ਮਾਨ ਦਾ।
180 ਦੀ ਚੱਲੂ?
ਨਹੀਂ ਨਹੀਂ, ਜ਼ਿਆਦਾ ਲੱਗੀ ਜਾਂਦੇ ਵੀਰੇ।
ਚੱਲਣੀ ਨੀ? ਅੱਛਾ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
79734 79018।
ਹਾਂ ਜੀ। ਠੀਕ ਆ ਜੀ। ਤੇ ਤੋਰਿਓ ਮੱਝ ਨੂੰ।
ਸੋਨੀ ਤੋਰੀ ਮੜੀ।
ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
79734 79018।
ਠੀਕ ਆ ਜੀ, ਤੋਰੋ ਜੀ। ਮੋੜ ਲਿਆ ਜੀ।
ਕੀ ਨਾਮ ਆ ਜੀ ਆਪਣਾ?
ਆਪਣਾ ਨਾਮ ਅਮਨਦੀਪ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਮਹਾਰਾਜ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਬਠਿੰਡਾ ਜੀ।
ਲਵੇ ਸ਼ਹਿਰ ਕਿਹੜਾ ਜੀ ਆਪਣਾ?
ਰਾਮਪੁਰਾ ਫੂਲ ਹੈ ਜੀ।
ਰਾਮਪੁਰਾ ਫੂਲ ਹੈ ਜੀ।
ਹਾਂਜੀ।
ਤੇ ਮੱਝ ਦਾ ਸੂਆ ਕਿਵੇਂ?
ਮੱਝ ਦਾ ਸੂਆ ਦੂਜਾ ਜੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 5-4 ਦਿਨ ਹੋਏ ਜੀ, ਬੱਚਾ ਮਰ ਗਿਆ ਜੀ ਇਹਦਾ।
ਬੱਚਾ ਮਰ ਗਿਆ ਜੀ।
ਹਾਂ।
ਤੇ ਦੁੱਧ ਕਿੰਨਾ ਦੇ ਰਹੀ ਆ?
ਦੁੱਧ ਹੁਣ 13-14 ਕਿਲੋ ਆ ਜੀ।
ਮੁੱਲ ਕੀ ਕਰਦੇ ਇਹਦਾ?
ਮੁੱਲ ਇਹਦਾ 1.5 ਲੱਖ ਆ ਜੀ।
1.5 ਲੱਖ।
ਹਾਂਜੀ।
ਤੇ ਬੱਚਾ ਹੁੰਦਾ ਫਿਰ ਕਿੰਨਾ ਹੋਣਾ ਸੀ?
ਫਿਰ 1.70 ਹੋਣਾ ਸੀਗਾ ਜੀ।
1.70 ਹੋਣਾ ਸੀ। 20,000 ਰੁਪਇਆ ਮਤਲਬ ਕਿ ਬੱਚਾ ਮਰਨ ਕਰਕੇ ਘਟ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬੱਚੇ ਤੋਂ ਬਿਨਾਂ ਮਿਲਦੀ ਆ?
ਬੱਚੇ ਤੋਂ ਬਿਨਾਂ ਜੀ, ਉਹ ਬਣਾਇਆ ਹੋਇਆ ਜੀ ਮੂਹਰਾ, ਉਹ ਤੇ ਮਿਲਦੀ ਆ।
ਅੱਛਾ, ਉਹ ਤੇ ਮਿਲ ਪੈਂਦੀ ਹੈ, ਖੜ ਜਾਂਦੀ ਹੈ?
ਹਾਂਜੀ ਹਾਂਜੀ, ਕੱਢਦੀ ਹੈ ਜੀ ਜਮਾ।
ਅੱਛਾ, ਤੇ ਹੁਣ ਕਿੰਨੀ ਬੌਲੀ ਦੇ?
ਹੁਣ 13-14 ਕਿਲੋ ਹੈਗਾ ਜੀ।
13-14 ਕਿਲੋ ਹੈਗਾ, ਵਧੂਗੀ।
ਹਾਂਜੀ ਹਾਂਜੀ, ਵਧੂਗੀ ਜੀ।
ਅੱਛਾ, ਤੇ ਸਹੀ ਸਹੀ ਦੇਣ ਲੈਣ ਕਿੱਥੇ ਤੱਕ ਛੱਡੋਗੇ?
ਮੈਂ ਮਾਨ ਤਾਨ ਕਰ ਦਿਆਂਗੇ 5-4 ਹਜ਼ਾਰ।
5-4 ਹਜ਼ਾਰ।
ਹਾਂਜੀ, ਗਾਰੰਟੀ ਹੈ ਜੀ।
ਨੁਕਸ ਵਗੈਰਾ ਦੀ ਗਾਰੰਟੀ ਆਪਣੀ? ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਬੋਲੋ।
88726 11810।
ਇੱਕ ਵਾਰੀ ਹੋਰ ਬੋਲ ਦਿਓ ਜੀ।
88726 11810।
ਠੀਕ ਹੈ ਜੀ। ਤੋਰਿਓ ਜੀ ਮੱਝ ਨੂੰ।
ਤੋਰੇ ਬੜੇ
ਬਸ ਮੋੜ ਲਿਓ ਜੀ,
ਹੈਗੀ ਆ।
ਤੋਰਿਓ ਜੀ ਮਾੜਾ ਜਿਹਾ। ਲਓ ਜੀ, ਆਹ ਮੱਝ ਦੇਖੋ ਸਾਹਮਣੇ, ਚੰਗੀ ਮੱਝ ਆ। ਤੇ ਇਹਨਾਂ ਦੇ ਮਾਲਕ ਨਾਲ ਗੱਲਬਾਤ ਕਰਦੇ ਆ ਆਪਾਂ ਵੀ ਕੀ ਮੁੱਲ ਕਰਨਗੇ। ਮੋੜ ਦੋ ਜੀ, ਮੋੜ ਦੋ। ਆਪਣਾ ਨਾਮ ਕੀ ਹੈ ਵੀਰੇ?
ਸਹਿਜ ਆ ਬਾਈ।
ਪਿੰਡ ਕਿਹੜਾ ਜੀ?
ਪਿੰਡ ਉਹਦਾ ਜੇਠੂ ਦਾ ਵੀ ਇੱਥੇ ਹੀ ਰਾਮਪੁਰੇ ਰਹਿਣੇ ਆ।
ਰਾਮਪੁਰ ਹੀ ਰਹਿੰਦੇ ਜੀ।
ਹਾਂ,
ਠੀਕ ਹੈ ਜੀ। ਤੇ ਮੱਝ ਦਾ ਸੂਆ ਕਿਵੇਂ ਜੀ?
ਪਹਿਲਾਂ ਜੀ।
ਪਹਿਲਾ ਸੂਆ।
ਹਾਂਜੀ,
ਤੇ ਜਿਵੇਂ ਕਿ ਕੱਦ ਕਾਠ ਡਬਲਾ ਵਧੀਆ ਲੱਗਦਾ ਨੀ ਵੀ ਪਹਿਲਾ ਸੂਆ।
ਪਹਿਲਾਂ ਨਾ ਜੀ ਜਮਾ ਮੂੰਹੋਂ ਵੀ ਹਲੇ ਦੁੱਗੀ ਆ ਦੰਦਾਂ ਦੀ।
ਦੋ ਦੰਦ ਦਾ ਜੀ।
ਹਾਂਜੀ,
ਤੇ ਕਾਹ ਦਿਨ ਸੂਈ ਨੂੰ ਅੱਜ?
ਅੱਜ ਛੇਵਾਂ ਦੇਣਾ ਬਾਈ।
ਮਗਰ ਕੱਟਾ ਹੈ ਕੱਟੀ ਆ?
ਕੱਟੀ ਆ ਵੀਰੇ, ਨੀਲੀ ਰਾਵੀ ਪਿਓਰ ਜਮਾ।
ਅੱਛਾ, ਨੀਲੀ ਰਾਵੀ ਮਗਰ।
ਹਾਂ, ਦੁੱਧ 12 ਕਿਲੋ ਹੈਗਾ ਬਾਈ ਹੁਣ।
ਤੇ ਦੁੱਧ ਵੀਰੇ ਹੁਣ ਤਿਆਰ ਆ 12 ਕਿਲੋ, ਵਧੂਗੀ ਉਸ
12 ਕਿਲੋ ਤਿਆਰ ਆ। ਬਸ ਆਈ ਕਿਲੋ 1.5 ਕਿਲੋ ਦੁੱਧ।
ਵਾਧੂਗੀ ਹਲੇ।
ਹਾਂ, ਅੱਜ ਛੇਵਾਂ ਦੇਣਾ ਬਾਈ, ਛੇਵਾਂ ਦੇਣਾ।
ਕਾਹ ਦਿਨ ਸੂਈ ਨੂੰ ਅੱਜ? ਅੱਜ ਛੇਵਾਂ ਦਿਨ ਆ। ਤੇ ਮੁੱਲ ਕੀ ਕਰਦੇ ਹੋ ਵੀਰੇ?
ਇਹ ਮੁੱਲ ਦਾ 2.5 ਕਰਦੇ ਆ ਬਾਈ,
2.5 ਕਰਦੇ ਹੋ। ਕਿੱਥੇ ਤੱਕ ਛੱਡ ਦੋਗੇ?
2 ਲੱਖ ਦੀ ਦੇ ਦਾਂਗੇ,
ਹੋਰ 180 ਚੱਲੂ?
ਬਾਕੀ ਦੇਖ ਲਾਂਗੇ ਮੌਕੇ ਤੇ, ਮੌਕੇ ਤੇ ਦੇਖਾਂਗੇ ਤਾਂ।
180 ਚੱਲ ਜੂ, ਮੌਕੇ ਦੇਖੋਗੇ।
ਹਾਂ, 98887 47195, 98887 47195।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ। ਹਾਂ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ।
ਆ ਜਾਓ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ।
ਕੀ ਨਾਮ ਕੀ ਆਪਣਾ ਜੀ?
ਨਾਮ ਵੀਰੇ ਗੁਰਸ਼ਰਨ ਸਿੰਘ ਹੈ ਵੀਰੇ ਆਪਣਾ।
ਪਿੰਡ ਕਿਹੜਾ ਜੀ?
ਪਿੰਡ ਵੀਰੇ ਆਪਣਾ ਮੜੇਰ ਖੁਰਦ ਆ ਗਿਆ, ਜ਼ਿਲ੍ਹਾ ਸੰਗਰੂਰ ਆ ਗਿਆ ਵੀਰੇ।
ਜ਼ਿਲ੍ਹਾ?
ਧਨੌਲੇ ਤੋਂ 7 ਕਿਲੋਮੀਟਰ ਦੂਰ ਰਹਿ ਜਾਂਦਾ ਆਪਣਾ ਪਿੰਡ ਵੀਰੇ।
ਅੱਛਾ ਅੱਛਾ।
ਹਾਂਜੀ ਹਾਂਜੀ ਵੀਰੇ।
ਤੇ ਇਹ ਮੱਝ ਦਾ ਸੂਆ ਕਿਵੇਂ?
ਵੀਰੇ ਦੂਜਾ ਸੂਆ ਮੈਂ ਆ ਗਈ ਵੀਰੇ, 7-8 ਦਿਨ ਹੋ ਗਏ ਸੂਈ ਨੂੰ ਵੀਰੇ।
7-8 ਦਿਨ। ਤੇ ਇਹਦੇ ਮਗਰ ਕੀ ਆ?
ਹਾਂਜੀ ਹਾਂ ਵੀਰੇ। ਦੁੱਧ ਮਗਰ ਕੱਟੀ ਆ ਵੀਰੇ ਦੇ ਫੀਮੇਲ।
ਅੱਛਾ, ਤੇ ਦੁੱਧ?
ਹਾਂਜੀ ਹਾਂ ਵੀਰੇ। ਦੁੱਧ ਵੀਰੇ ਹੁਣ ਹਾਜ਼ਰ ਹੋਊਗਾ 13.5 14, ਇਹਦੇ ਵਿੱਚ ਵਿੱਚ ਦੁੱਧ ਹਾਜ਼ਰ ਹੈ ਵੀਰੇ ਮੈਂ ਥੱਲੇ।
ਅੱਛਾ, ਠੀਕ ਆ।
ਹਾਂਜੀ ਹਾਂ।
ਤੇ ਕੋਈ ਨਾ ਤੋਰ ਲਾਂਗੇ ਆਪਾਂ ਬਾਅਦ ਚ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਵੀਰੇ ਤੇ 81 ਕਰਦੇ ਆ ਜੀ,
ਕਿੱਥੇ ਤੱਕ ਛੱਡ ਦੋਗੇ?
155 ਦੀ ਮੈਂ ਦੇ ਦਾਂਗੇ ਵੀਰੇ।
155 ਹੀ ਛੱਡ ਦੋਗੇ?
ਹਾਂਜੀ ਹਾਂ।
ਅੱਜ ਕਿਆ ਪਸ਼ੂ ਲੈ ਕੇ ਆਉਂ?
ਅੱਜ ਵੀਰੇ ਆਪਣੇ ਕੋਲ ਹੈਗੀਆਂ ਨੇ 4 ਮਹੀਆਂ ਨੇ ਵੀਰੇ,
ਸੇਲ ਹੋਈ ਆ ਵੀ?
ਹੋਈ ਜਾਂਦੀਆਂ ਨੇ ਵੀਰੇ, ਚੱਲੀ ਜਾਂਦਾ ਸੌਦਾ ਬਸ।
ਅੱਛਾ ਅੱਛਾ। ਹੁਣ ਮੰਦਾ ਕਿਵੇਂ ਜਾਈ ਆ?
ਹਾਂਜੀ ਹਾਂ। ਠੀਕ ਹੈ ਵੀਰੇ, ਹੁਣ ਥੋੜਾ ਜਿਹਾ ਕੰਮ ਚੱਲ ਪਿਆ ਨਾ, ਮਤਲਬ ਆਪਾਂ ਕਹਿ ਦਈਏ ਬਾਡੀ ਹੁਣ ਮੱਕੀ ਮੁੱਕੀ ਦਾ।
ਆਪਣੇ ਤਾਂ ਹਰਿਆਣੇ ਦਾ ਮਾਲ ਹੁੰਦਾ, ਕਿੱਥੇ ਦਾ ਹੁੰਦਾ?
ਆਪਾਂ ਕੋਲ ਹਰਿਆਣੇ ਦੀਆਂ ਮਈਆਂ ਨੇ ਵੀਰੇ, ਬਾਹਰ ਦੀਆਂ।
ਹਰਿਆਣੇ ਦਾ ਹੁੰਦਾ।
ਹਾਂਜੀ ਹਾਂ ਹਾਂਜੀ।
ਠੀਕ ਆ। ਤੇ ਆ ਮੱਝ ਨੂੰ ਤੋਰਿਓ।
ਤੋਰੀ ਮੜੀ ਜੀ ਸੀਪੋ ਓਏ। ਹਾਂ ਮੈਂ ਤੋਰੀ ਇਧਰ ਨੂੰ ਕੱਢ ਲਾ।
ਬੰਦ ਹੋਈ, ਬੰਦ। ਇੱਕ ਉਹ ਪਸ਼ੂ ਦਿਖਾਓ ਤੁਹਾਨੂੰ ਤੁਹਾਡਾ ਪਰਲੇ ਪਾਸੇ।
ਆ ਤੋਰੀ ਜਿੰਦਰ ਓਏ।
ਨਹੀਂ, ਇਹ ਆਓ ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ।
ਆ ਜਾਓ ਆ ਜਾਓ ਵੀਰੇ।
ਇੱਕ ਮਿੰਟ ਖੜ ਜਾਓ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸਿਓ।
ਆ ਗੱਭਣ ਹੈ ਵੀਰੇ ਮੈਂ।
ਗੱਭਣਾ ਇਹ?
ਹਾਂ ਹਾਂ ਵੀਰੇ, ਕੱਢਦੀ ਹੈ ਵੀਰੇ, ਅਜੇ ਹਫਤਾ ਮੈਂ ਲੈ ਜੂ ਹਜੇ ਵੀਰੇ। ਹਾਂ, ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ ਮੈਂ ਵੀਰੇ।
ਅੱਛਾ, ਇਹ ਕਿਵੇਂ ਸੂਆ? ਅੱਛਾ, ਦੂਜਾ ਸੂਆ,
ਹਾਂ, ਇਹਨੇ ਦੁੱਧ ਦਿੱਤਾ ਵੀਰੇ ਪਿਛਲੇ ਸੂਏ 16 ਕਿਲੋ।
16 ਕਿਲੋ।
ਹਾਂਜੀ ਹਾਂ ਵੀਰੇ।
ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਵੀਰੇ 170 ਕਰ ਦਿਆਂਗੇ।
170।
ਹਾਂ, 145 ਦੀ ਮੈਂ ਦੇ ਦਾਂਗੇ।
145 ਦੀ ਛੱਡ ਦੋਗੇ? ਤੇ ਇਹਦਾ ਇੱਧਰ ਆਓ, ਇਹਦੇ ਬਾਰੇ।
ਹਾਂਜੀ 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 ਵੀਰੇ। ਹਾਂਜੀ ਵੀਰੇ।
ਇਹਦਾ ਸੂਆ ਕਿਵੇਂ?
ਇਹਨੂੰ ਵੀਰੇ ਅੱਜ ਸੂਈ ਨੂੰ ਵੀਰੇ ਤੀਜਾ ਦਿਨ ਆ, ਸੂਆ ਵੀ ਤੀਜਾ ਵੀਰੇ ਇਹਦਾ।
ਅੱਛਾ, ਤੀਜਾ। ਇਹਦੇ ਮਗਰ ਕੀ ਆ?
ਇਹਦੇ ਮਗਰ ਵੀਰੇ ਕੱਟੀਆ ਕੱਟਾ ਕੱਟੀਆ, ਹਾਂ ਕੱਟਾ ਵੀਰੇ ਇਹਦੇ ਮਗਰ।
ਅੱਛਾ, ਇਹਦੇ ਮਗਰ ਕੱਟਾ।
ਹਾਂਜੀ ਹਾਂ।
ਤੇ ਦੁੱਧ ਇਹਦਾ
ਦੁੱਧ ਵੀਰੇ ਹੁਣ ਹਾਜ਼ਰ ਹੋਊ ਥੱਲੇ 12 ਕਿਲੋ ਦੁੱਧ, ਤੀਜਾ ਦਿਨ ਸੂਈ ਨੂੰ ਆ ਵੀਰੇ।
12 ਕਿਲੋ। ਇਹ ਵੀ ਹਰਿਆਣੇ ਦੀ ਆ?
ਹਾਂ ਵੀਰੇ, ਇਹ ਵੀ ਹਰਿਆਣੇ ਦੀ ਮੈਂ।
ਠੀਕ ਆ। ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਮੁੱਲ ਵੀਰੇ 175 ਕਰਦੇ ਆ ਮੈਂ ਇਹਦਾ।
175 ਕਰਦੇ ਹੋ।
ਹਾਂਜੀ ਹਾਂ।
ਠੀਕ ਆ ਜੀ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬੋਲਿਓ ਆਪਣਾ
826449 ਜੀ 12900 ਜੀ।
ਇੱਕ ਵਾਰ ਹੋਰ ਬੋਲ ਦਿਓ ਜੀ।
826449 ਜੀ 12900 ਜੀ।
ਠੀਕ ਹੈ ਜੀ, ਤੋਰਿਓ ਜੀ ਮੱਝ ਨੂੰ।
ਤੋਰੀ ਮਰੀ ਮੈਂ ਤੋਰਾ। ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਸਤਿ ਸ਼੍ਰੀ ਅਕਾਲ।
ਲਓ ਜੀ, ਥਣ ਥੋੜੇ ਜਿਹੇ ਜੁੜੇ ਹੋਏ ਨੇ ਮੂਰਲੇ ਦੋ ਥਣ ਇੱਧਰਲੇ, ਉਹ ਨੁਕਸ ਮੈਂ ਇਸ 'ਚ ਕੋਈ ਨਹੀਂ।
ਬਾਲੀ ਵੱਡੀ ਆ ਬਾਈ, ਐਡੀ ਜਾਂਦੀ ਨਹੀਂ ਸੀ।
ਹਾਂ ਜੀ, ਕੱਦ ਕਾਠ ਵਗੈਰਾ ਵਧੀਆ ਤੇ ਥਣ ਜੁੜੇ ਹੋਏ ਨੇ, ਉਹ ਨੁਕਸ ਕੋਈ ਨਹੀਂ ਮੱਝ ਦੇ ਵਿੱਚ। ਬਾਈ ਜੀ ਕਹਿੰਦਾ ਸਾਰੀਆਂ ਹਰਿਆਣੇ ਦਾ ਮਾਲ ਆ ਇਹ।
ਸਤਿ ਸ਼੍ਰੀ ਅਕਾਲ ਵੀਰ ਜੀ, ਨਾਮ ਕੀ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਜੰਗੀਰ ਹੈ ਜੀ ਨਾਮ।
ਪਿੰਡ ਕਿਹੜਾ ਜੀ?
ਪਿੰਡ ਰਤਨਗੜ੍ਹ ਹੈ ਬਾਈ, ਫਤਿਹਾਬਾਦ ਜ਼ਿਲ੍ਹਾ ਹਰਿਆਣੇ 'ਚ ਹੈ।
ਅੱਛਾ ਜੀ, ਆਪਣੇ ਲਵੇ ਸ਼ਹਿਰ ਕਿਹੜਾ ਪੈਂਦਾ ਪਿੰਡ ਲਵੇ ਜੀ?
ਸ਼ਹਿਰ ਰਤੀਆ ਆਪਣਾ, ਤਹਿਸੀਲ ਰਤੀਆ ਹੀ ਹੈ।
ਰਤੀਆ ਜੀ।
ਹਾਂ ਹਾਂਜੀ।
ਠੀਕ ਆ ਜੀ, ਠੀਕ ਆ। ਤੇ ਇਹ ਮੱਝ ਦਾ ਸੂਆ ਕਿਵੇਂ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ ਜੀ।
ਹਾਂਜੀ।
ਤੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ 8ਵਾਂ ਦਿਨ ਸੂਈ ਨੂੰ।
ਅੱਠਵਾਂ ਦਿਨ ਜੀ।
ਹਾਂਜੀ।
ਇਹਦੇ ਮਗਰ ਕੀ ਹੈ ਜੀ?
ਮੰਗਰੀ ਦੇ ਕੱਟਾ ਗਾ ਬਾਈ।
ਮਗਰ ਕੱਟਾ ਜੀ। ਤੇ ਦੁੱਧ ਕਿੰਨਾ ਦੇ ਰਹੀ ਆ?
ਦੁੱਧ ਹੁਣ ਹੈਗਾ ਮੌਕੇ ਦਾ 13 ਕਿਲੋ।
ਠੀਕ ਆ ਜੀ।
ਹਾਂ, ਪਹਿਲੇ ਕੱਢੇ ਨੇ 14 ਕਿਲੋ ਪੂਰਾ।
ਪਹਿਲੇ ਸੂਏ ਕਿੰਨਾ ਕੱਢਿਆ ਕੁਛ ਪਤਾ? ਅੱਛਾ, ਦੁੱਧ ਵਧੂਗੀ ਹੋਰ?
ਵਧੂਗੀ ਬਈ, ਹੁਣ ਸੂਈ ਨੂੰ 8 ਦਿਨ ਹੋਏ ਵਾਲੇ, ਕੜਕੁੜ ਚੱਲੂਗੀ।
ਅੱਛਾ ਜੀ, ਸਾਰਾ ਮਾਲ ਆਪਾਂ ਹਰਿਆਣੇ 'ਚ ਹੀ ਲਿਆਉਂਦੇ ਜੀ?
ਸਾਰਾ ਮਾਲ ਹਰਿਆਣੇ ਦਾ ਹੁੰਦਾ ਬਾਈ।
ਹਰਿਆਣੇ ਦੇ ਪਸ਼ੂ ਵੈਸੇ ਹੀ ਮਸ਼ਹੂਰ ਨੇ ਜੀ।
ਹਾਂ ਹਾਂ, ਘਰੇ ਵੀ ਮਾਲ ਬਹੁਤ ਚੰਗਾ ਹੁੰਦਾ ਗਾ।
ਅੱਛਾ, ਘਰੇ ਵੀ ਚੰਗਾ ਹੁੰਦਾ।
ਹਾਂ, ਘਰੇ ਵੀ ਬਹੁਤ ਚੰਗਾ।
ਤੇ ਮੁੱਲ ਕੀ ਕਰਦੇ ਹੋ ਜੀ?
ਮੋਲੀ ਦਾ ਬਈ 180 ਕਰਿਆ।
180 ਕਰਦੇ ਆ।
ਹਾਂ,
ਤੇ ਕਿੱਥੇ ਤੱਕ ਦੇਣ ਲੈਣ ਕਰੋਗੇ?
160 ਦੀ ਝੋਟੀ ਦੇ ਦਾਂਗੇ।
160 ਦੀ ਦੇ ਦੋਗੇ?
ਹਾਂਜੀ ਵੀਰ ਜੀ, ਹਾਂਜੀ। ਝੋਟੀ ਬਹੁਤ ਚੰਗੀ ਹੈ, ਦਿਖਾ ਦਿਓ ਤੋਰ ਕੇ।
ਠੀਕ ਆ। ਹਾਂਜੀ ਹਾਂ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਹਾਂ, 81681 82020, 81681 82020।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਜੀ, ਤੋਰਿਓ ਜੀ। ਮੋੜ ਲਿਆ ਜੀ।